ਮੈਂ ਆਪਣਾ ਪਤਾ ਕੀਤਾ ਵੀ ਲਛਮਣ ਦੋਸਤ ਨੂੰ ਫਾਜ਼ਿਲਕੇ ਜਾ ਕੇ ਮਿਲਿਆ ਜਾਵੇ। ਰਾਹ ਦੇ ਵਿੱਚ ਅਸੀਂ ਬੜੇ ਪ੍ਰਭਾਵਿਤ ਹੋਏ ਜਦੋਂ ਅਸੀਂ ਅਸੀਂ ਸਾਡਾ ਯਾਤਰਾ ਬਹੁਤ ਸਫਲ ਹੋਈ ਆ। ਇਸ ਇਲਾਕੇ ਦੇ ਮੈਂ ਗੱਡੀ ਵੀ ਬਾਹਰ ਖੜ੍ਹੀ ਕਰ ਛੱਡੀ ਆ। ਬਹੁਤ ਵਧੀਆ ਇਲਾਕਾ ਵਾ। ਸਾਰੇ ਇਹਨਾਂ ਦੀ ਗਲੀ ਵਾਲਿਆਂ ਮੈਨੂੰ ਪੁੱਛਿਆ, ਤੁਸੀਂ ਕਿੱਥੋਂ ਆਏ ਆ? ਇਹਨਾਂ ਨੇ ਇੰਨਾ ਪਰਿਵਾਰ ਨੇ ਇਸ ਇਲਾਕੇ 'ਚ ਕੰਮ ਕੀਤਾ ਵਾ ਵੀ ਜਿੱਥੇ ਗੰਦਗੀ ਵੀ ਸਾਫ਼ ਕੀਤੀ ਆ, ਜਿਹੜੀਆਂ ਕੰਧਾਂ ਨੂੰ ਪੇਂਟਿੰਗ ਕਰ ਦਿੱਤਾ ਇਹਨਾਂ ਦੀਆਂ ਬੇਟੀਆਂ ਨੇ। ਅੱਜ ਉਹ ਮੈਨੂੰ ਮਿਲੀਆਂ ਨਹੀਂ, ਅੱਜ ਉਹ ਵਿਆਹ ਗਈਆਂ, ਕੱਲ੍ਹ ਪਰਸੋਂ ਮਿਲਾਂਗੇ ਤੇ ਫਿਰ ਉਹਨਾਂ ਬਾਰੇ ਵੀ ਗੱਲ ਕਰਾਂਗੇ। ਆਪਣਾ ਲਛਮਣ ਦੋਸਤ ਜਿਹੜੇ ਪ੍ਰਸਿੱਧ ਖੋਜ ਕਰਕੇ ਚੰਗੀਆਂ ਚੰਗੀਆਂ ਚੀਜ਼ਾਂ ਲੋਕਾਂ ਦੇ ਕੋਲ ਪਹੁੰਚਾਉਂਦੇ ਆ, ਆਪਣੇ ਇਲਾਕੇ ਦੀ ਦੱਸਦੇ ਆ ਸਾਰੀ ਖਬਰ, ਪੁਰਾਣੀਆਂ ਚੀਜ਼ਾਂ, ਵਿਰਸਾ ਵਿਹਾਰ ਦੱਸਦੇ ਆ। ਰਾਤ ਦੇ ਅਸੀਂ ਉਹਨਾਂ ਦੇ ਘਰ ਠਹਿਰੇ ਹੋਏ ਆ, ਮੈਂ ਤੇ ਮੇਰੀ ਘਰ ਵਾਲੀ ਰਾਜਵਿੰਦਰ। ਪਰ ਮੈਂ ਧੰਨਵਾਦ ਕਰਦਾ ਲਛਮਣ ਦੋਸਤ ਦਾ, ਜਿਹਨੇ ਕਿ ਮੈਨੂੰ ਉਹਦੀ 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 ਉਹਦੇ ਕੰਮ ਵੇਖ ਕੇ ਮੈਂ ਉਹਨਾਂ ਨੂੰ ਮਿਲਣ ਆਇਆ। ਮੈਨੂੰ ਬਹੁਤ ਖੁਸ਼ੀ ਹੋਈ। ਉਹ ਸਾਰਾ ਪਰਿਵਾਰ, ਉਹਨਾਂ ਦੀ ਵਾਈਫ, ਇਹ ਇਹ- ਇਹਨਾਂ ਦੀਆਂ ਦੋ ਬੇਟੀਆਂ, ਇਹਨਾਂ ਦੀ ਬਹੁਤ ਸ਼ਹਿਰ ਸ਼ਹਿਰ ਦੀ ਸੇਵਾ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਮਿਲਣ ਆਏ ਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਆ। ਮੇਰਾ ਦਿਨ ਸਫਲ ਹੋਇਆ।